ਰੈੱਡ ਮੈਪਲ ਇੰਮੀਗ੍ਰੇਸ਼ਨ ਦੇ ਵੱਲੋਂ ਟੋਫਲ IBT ਤੇ ਇੱਕ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਰੈੱਡ ਮੈਪਲ ਇੰਮੀਗ੍ਰੇਸ਼ਨ ਦੇ ਡਾਇਰੈਕਟਰ ਪਰਵਿੰਦਰ ਸਿੰਘ ਬਾਵਾ ਨੇ ਦੱਸਿਆ ਕਿ ਵਿਦੇਸ਼ ਵਿੱਚ ਜਾ ਕੇ ਆਪਣਾ ਸੁਨਹਿਰੀ ਭਵਿੱਖ ਬਣਾਉਣ ਦਾ ਸੁਪਨਾ ਸਜੋਈ ਬੈਠੇ ਵਿਦਿਆਰਥੀਆਂ ਦੇ ਲਈ ਟੋਫਲ ਨੂੰ ਮਾਨਤਾ ਮਿਲ ਜਾਣਾ ਇੱਕ ਵਰਦਾਨ ਦੇ ਬਰਾਬਰ ਹੈ। ਉਹਨਾਂ ਕਿਹਾ ਕਿ ਟੋਫਲ ਟੈਸਟ ਦੇ ਨਾਲ ਕਿਸੇ ਵੀ ਦੇਸ਼ ਵਿੱਚ ਜਾਇਆ ਜਾ ਸਕਦਾ ਹੈ। ਪੜ੍ਹਾਈ ਦੇ ਆਧਾਰ ਤੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਆਦਿ ਦੇਸ਼ਾਂ ਵਿੱਚ ਜਾ ਸਕਦੇ ਨੇ। ਉਹਨਾਂ ਕਿਹਾ ਕਿ ਕਰੀਬ 13,000 ਕਾਲਜਾਂ ਦੇ ਵਿੱਚ ਟੋਫਲ ਨੂੰ ਮਾਨਤਾ ਦਿੱਤੀ ਜਾ ਚੁੱਕੀ ਹੈ। ਇੱਥੇ ਰੀਜਨਲ ਮੈਨੇਜਰ ETC ਕਣਿਕਾ ਮਹਿਰਾ ਅਤੇ ਦੀਪਕ ਕੁਮਾਰ, ਬਿਜ਼ਨਸ ਡਿਵੈਲਪਮੈਂਟ ਮੈਨੇਜਰ ਦੀ ਅਗਵਾਈ ਹੇਠ ਲਗਾਈ ਗਈ ਇਸ ਵਰਕਸ਼ਾਪ ਦੇ ਵਿੱਚ ਵੱਖ-ਵੱਖ ਸੰਸਥਾਵਾਂ ਦੇ ਟੀਮ ਮੈਂਬਰ ਹਾਜ਼ਰ ਰਹੇ। ਇਸ ਵਰਕਸ਼ਾਪ ਦੇ ਵਿੱਚ 150 ਦੇ ਕਰੀਬ ਵਿਦਿਆਰਥੀਆਂ ਨੇ ਹਿੱਸਾ ਲਿਆ, ਜਿਨ੍ਹਾਂ ਨੂੰ ਸੰਬੋਧਨ ਕਰਦਿਆਂ ਕਨਿਕਾ ਮਹਿਰਾ ਨੇ ਦੱਸਿਆ ਕਿ ਇਹ ਟੋਫਲ ਟੈਸਟ ਸਿਰਫ 2 ਘੰਟੇ ਤੋਂ ਵੀ ਘੱਟ ਸਮੇਂ ਅੰਦਰ ਦਿੱਤਾ ਜਾ ਸਕਦਾ ਹੈ। ਸੰਸਥਾ ਦੇ ਵੱਲੋਂ ETS TOEFL test ਦੇਣ ਦੇ ਲਈ ਦਿੱਤੀਆਂ ਜਾਂਦੀਆਂ ਸਹੂਲਤਾਂ ਤੇ ਸੇਵਾਵਾਂ ਦਾ ਜ਼ਿਕਰ ਵੀ ਕੀਤਾ। ਇਸ ਦੌਰਾਨ ਵਿਦਿਆਰਥੀਆਂ ਦੀਆਂ ਗਤੀਵਿਧੀਆਂ ਕਰਵਾਈਆਂ ਗਈਆਂ ਅਤੇ ਇਨਾਮ ਵੀ ਵੰਡੇ ਗਏ ਤੇ ਆਉਣ ਵਾਲੇ ਭਵਿੱਖ ਵਿੱਚ ਟੋਫਲ ਟੈਸਟ ਦੀ ਬਹੁਤ ਜ਼ਿਆਦਾ ਮਹੱਤਤਾ ਦੇ ਬਾਰੇ ਚਾਨਣਾ ਪਾਇਆ ਗਿਆ।
ਮੇਰਾ ਨਾਮ ਕਨਿਕਾ ਮਹਿਰਾ ਹੈ ਤੇ ਮੈਂ ਟੋਫਲ ਤੇ GRE ਲਈ ETS India ਲਈ ਰੀਜਨਲ ਮੈਨੇਜਰ ਦੇ ਤੌਰ ਤੇ ਰਿਪਰੈਜ਼ੈਂਟ ਕਰ ਰਹੀ ਹਾਂ।
ਸਮਰਾਲਾ ਪਹੁੰਚੇ ਹੋ ਅੱਜ, ਸੈਮੀਨਾਰ ਵੀ ਸੀ ਇੱਥੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਸੋ ਅੱਜ ਸਮਰਾਲਾ ਪਹੁੰਚ ਕੇ ਬੜਾ ਅੱਛਾ ਚੰਗਾ ਲੱਗਦਾ ਪਿਆ ਹੈ। ਰੈੱਡ ਮੈਪਲ ने, हमारे जो टोफल के मार्केट एम्बेसडर हैं, उन्होंने काफ़ी अच्छा एक इवेंट स्टूडेंट्स के साथ अरेंज किया हुआ था, जिसमें 100 से ज़्यादा बच्चों ने आज पार्टिसिपेट किया, जिसके साथ एक ट्रेंड पता चला कि स्टूडेंट्स को ऑप्शन की ज़रूरत है। स्टूडेंट एक ऑप्शन ढूंढ रहा है इस टाइम पे कि अगर उसको एक अच्छा इंग्लिश टेस्ट का ऑप्शन दिया जाए तो उसके साथ वो अपने बाहर जाने का, तो स्टडी अब्रॉड के ड्रीम्स को पूरा कर सकता है। तो ये सेमिनार आज स्पेशली समराला में रेड मैपल ने ऑर्गेनाइज करवाया और जहाँ पे टोफल टीम आकर यहाँ पे अपने तरफ से स्टूडेंट्स को सारा बताया कि कैसे टोफल का एग्ज़ाम उनके स्टडी अब्रॉड के ड्रीम्स को पूरा कर सकता है। उनका ये सपना USA जाना है, कनाडा जाना है, UK जाना है, Germany, Australia, New Zealand, even Australia, New Zealand, Ireland का PR भी टोफल IBT पे मिल जाता है। तो ये सब इन्फॉर्मेशन उनको दी और ये सबसे छोटा टेस्ट बन गया है। आज की डेट में 1 घंटे 56 मिनट में आप टोफल का टेस्ट देकर आप अपने ग्लोबल ड्रीम्स को आप बाहर जाने के लिए आप पूरा कर सकते हो। और छोटा टेस्ट के साथ साथ 13,000 प्लस कॉलेजेस और यूनिवर्सिटीज़, जो सबसे ज़्यादा एक्सेप्टेंस है वर्ल्ड में टोफल के एग्ज़ाम की, वो टोफल के साथ मिलती है। और एक स्टूडेंट के लिए बड़ा एक reliable test, bias free test बन जाता है, जहाँ पे एक ह्यूमन के साथ AI दोनों मिलकर मार्किंग करते हैं और स्टूडेंट्स का एक अच्छा रिजल्ट सामने आता है, एक बायस फ्री रिजल्ट सामने आता है। तो स्टूडेंट के लिए एक टेस्ट देकर एक्सपीरियंस बहुत अच्छा है। तो मेरा एक ही मैसेज है सारे स्टूडेंट्स के लिए यहाँ पे कि अपने जो स्टडी अब्रॉड ड्रीम्स के लिए आप टोफल के एग्ज़ाम को ज़रूर ट्राई करिए और ये एग्ज़ाम आपके सपनों को ज़रूर पूरा करेगा। एक बारी एक सैम्पल टेस्ट, एक मॉक टेस्ट रेड मैपल पे आके लीजिए, चेक कीजिए कि कैसे पेपर होता है एंड वो आपकी सपोर्ट कर पाएंगे और हम पूरी सपोर्ट देने के लिए तैयार हैं। Thank you so
ਮੇਰਾ ਨਾਮ ਮਨਦੀਪ ਸਿੰਘ ਆ।
ਅੱਜ ਜੋ ਸੈਮੀਨਾਰ ਸੀਗਾ ਟੋਫਲ ਦਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਟੋਫਲ ਦਾ ਸੈਮੀਨਾਰ ਅਸੀਂ ਅੱਜ ਇੱਥੇ ਅਟੈਂਡ ਕੀਤਾ ਹੈ, ਜਿਹੜਾ ਕਿ ਬਹੁਤ ਵਧੀਆ ਆ ਤੇ ਸਾਨੂੰ ਟੋਫਲ ਬਾਰੇ ਇਨਫੋਰਮੇਸ਼ਨ ਨਹੀਂ ਸੀ ਇੰਨੀ, ਜੋ ਇੱਥੇ ਆ ਕੇ ਅਸੀਂ ਸਿੱਖੀਆਂ ਚੀਜ਼ਾਂ, ਉਹ ਵਧੀਆ ਲੱਗੀਆਂ, ਈਜ਼ੀ ਆ ਸਾਡੇ ਲਈ ਤੇ ਟੋਫਲ ਕਰੋ, ਅਬਰੋਡ ਚਲੋ।
ਨਾਮ ਸਿੰਘ ਹੈ ਜੀ ਤੇ ਅੱਜ ਅਸੀਂ ਇੱਥੇ ਟੋਫਲ ਦੇ ਸੈਮੀਨਾਰ ਤੇ ਆਏ ਹਾਂ ਤੇ ਸਾਨੂੰ ਪਹਿਲਾਂ ਟੋਫਲ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ ਤੇ ਅੱਜ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਾ। ਇਹ ਸਾਨੂੰ ਈਜ਼ੀ ਤੇ ਗਾਹਾਂ ਅਬਰੋਡ ਜਾਣ ਲਈ ਬਹੁਤ ਅਪਰਚੂਨਿਟੀ ਦਿੰਦਾ ਹੈ। ਟੋਫਲ ਕਰੋ, ਅਬਰੋਡ।
ਮੇਰਾ ਨਾਮ ਪਰਵਿੰਦਰ ਸਿੰਘ ਬਾਵਾ ਫਰੋਮ ਰੈਡ ਮੈਪਲ ਇਮੀਗ੍ਰੇਸ਼ਨ, ਸਮਰਾਲਾ।
ਤੇ ਅੱਜ ਜੋ ਸੈਮੀਨਾਰ ਸੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਵੈਲ, ਅੱਜ ਸਮਰਾਲਾ ਦੇ ਵਿੱਚ ਅਸੀਂ ਟੋਫਲ ਦਾ ਸੈਮੀਨਾਰ ਕਰਵਾਇਆ because Samrala ਦੇ ਵਿੱਚ ਟੋਫਲ ਦੀ ਕੋਈ ਅਵੇਅਰਨੈਸ ਨਹੀਂ ਸੀ। ਬੱਚਿਆਂ ਲਈ ਇੱਕ ਬੈਸਟ ਆਪਸ਼ਨ ਹੈ, ਲਾਈਕ ਬੱਚੇ ਫੈਡ ਅਪ ਹੋ ਚੁੱਕੇ ਨੇ ਆਇਲਸ ਔਰ ਪੀਟੀਈ ਕਰਕੇ ਐਂਡ ਲਾਈਕ ਅਦਰ ਟੈਸਟ ਦੇ ਵਿੱਚ ਉਹਨਾਂ ਕੋਲ ਇੱਕ ਆਪਸ਼ਨ ਹੋਰ ਐਡ ਆਨ ਹੋਈ ਆ ਵੀ they can do TOEFL. And TOEFL, ਜਿੱਥੇ ਟੋਫਲ ਦੀ ਗੱਲ ਕਰੀਏ ਤਾਂ ਟੋਫਲ 13,000 ਤੋਂ ਵੱਧ ਯੂਨੀਵਰਸਿਟੀਜ਼ ਦੇ ਵਿੱਚ ਵਰਲਡ ਵਾਈਡ ਅਸੈਪਟ ਕੀਤਾ ਜਾਂਦਾ ਹੈ। ਸੋ ਇੱਕ ਬਿਗ ਓਪਰਚੁਨਿਟੀ ਸੀਗੀ ਆਪਣੇ ਸਮਰਾਲਾ ਸ਼ਹਿਰ ਵਾਸੀਆਂ ਦੇ ਲਈ, ਸਟੂਡੈਂਟਸ ਲਈ, ਜਿਹੜੇ ਆਏ ਤੇ ਜਿਨ੍ਹਾਂ ਨੇ ਸੈਮੀਨਾਰ ਅਟੈਂਡ ਕੀਤਾ and they come to know about various types of questions and do's and don'ts, ਕੀ ਇਹਦੇ ਵਿੱਚ ਕਰਨੇ ਹੈਗੇ ਆ। ਸੋ I think ਇਹ ਇੱਕ ਬਹੁਤ ਯੂਜ਼ਫੁਲ ਸੈਮੀਨਾਰ ਸੀਗਾ ਫॉर ਸਟੂਡੈਂਟਸ।
ਕੌਣ ਪਹੁੰਚੇ ਸੀ ਇੱਥੇ?
ਇੱਥੇ ਬੇਸਿਕਲੀ ਫਰੋਮ ਟੋਫਲ ਕਨਿਕਾ ਮਹਿਰਾ ਮੈਮ, ਜਿਹੜੇ ਰੀਜਨਲ ਮੈਨੇਜਰ ਨੇ, ਐਂਡ ਦੀਪਕ ਸਰ ਫਰੋਮ ਟੋਫਲ, ਇਹ ਆਏ ਸੀਗੇ। ਇੰਡੀਆ ਟੀਮ ਸੀ ਇਹਨਾਂ ਦੀ। ਸੋ ਇਹਨਾਂ ਨੇ ਬਹੁਤ ਵਧੀਆ ਬੱਚਿਆਂ ਨਾਲ ਇੰਟਰੈਕਟ ਕੀਤਾ, ਕੁਐਸਚਨਿੰਗ ਹੋਏ ਐਂਡ ਸਾਰੀ ਡਿਟੇਲ ਦੇ ਵਿੱਚ ਇਹਨਾਂ ਨੇ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਨੂੰ ਦੱਸਿਆ ਹੈਗਾ ਟੋਫਲ ਦੇ ਬਾਰੇ।
ਬਾਬਾ ਜੀ, ਗੱਲ ਕਰੀਏ ਕਿੰਨੇ ਸਟੂਡੈਂਟ ਆਏ ਨੇ ਤੇ ਕੀ ਅਵੇਅਰਨੈਸ ਕੀਤਾ ਉਹਨਾਂ ਨੇ?
ਇੱਥੇ ਅਪਰੋਕਸ 100 ਪਲੱਸ ਸਟੂਡੈਂਟ ਦੀ ਰਜਿਸਟ੍ਰੇਸ਼ਨ ਹੋਈ ਹੈ। ਤੁਸੀਂ ਵੀਡੀਓਜ਼ ਵੀ ਦੇਖ ਸਕਦੇ ਹੋ and they all are interested in TOEFL because TOEFL ਦੇ ਵਿੱਚ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਨੇ, ਜਿੱਦਾਂ ਮਾਈ ਬੈਸਟ ਸਕੋਰ ਹੋ ਗਿਆ ਔਰ ਜਿਹੜਾ ਟੋਫਲ ਦਾ ਰਿਜ਼ਲਟ ਹੈਗਾ ਰੀਡਿੰਗ ਐਂਡ ਲਿਸਨਿੰਗ ਦਾ, ਉਹ ਸੇਮ ਡੇ ਹੀ ਬੱਚੇ ਨੂੰ ਮਿਲ ਜਾਂਦਾ, ਜਿਹਦੇ ਨਾਲ ਬੱਚੇ ਨੂੰ ਇੱਕ ਪੈਨਿਕ ਪੋਜੀਸ਼ਨ ਹੁੰਦੀ ਹੈ ਆਫਟਰ ਐਗਜ਼ਾਮ, ਉਹ ਬੱਚੇ ਦੀ ਰਿਲੀਜ਼ ਹੋ ਜਾਂਦੀ ਹੈ।
ਰੈੱਡ ਮੈਪਲ ਵੱਲੋਂ ਕੀ ਆਫਰਸ ਰੱਖੀਆਂ ਗਈਆਂ ਰੈੱਡ ਟੋਫਲ ਸਟੂਡੈਂਟ?
ਵੈਲ, ਰੈੱਡ ਮੈਪਲ ਜਿਹੜੀ ਇਹਦੀ ਡੈਮੋ ਹੈਗੀ ਆ, ਉਹ ਟੋਟਲੀ ਫ੍ਰੀ ਪ੍ਰੋਵਾਈਡ ਕਰਵਾ ਰਿਹਾ ਐਂਡ ਕੋਈ ਵੀ ਸਟੂਡੈਂਟ ਆਪਣੇ ਇਲਾਕੇ ਤੋਂ ਜਾਂ ਕਿਤੋਂ ਬਾਹਰ ਤੋਂ ਜੋ ਦੇਖ ਰਿਹਾ ਹੈ, ਉਹ ਇੱਥੇ ਆ ਕੇ ਡੈਮੋ ਕਲਾਸਿਸ ਲੈ ਸਕਦਾ ਐਂਡ ਐਸ ਵੈਲ ਜਿਹੜੀ ਮੌਕ ਟੈਸਟ ਆ ਸੈਚਰਡੇ ਨੂੰ, ਉਹ ਬਿਲਕੁਲ ਟੋਟਲੀ ਫ੍ਰੀ ਹੈਗਾ।
ਠੀਕ ਹੈ, thank you.
Okay ਜੀ।